ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਦਰਸ਼ਕ ਮੈਨੂੰ ਇਸ ਚੈਨਲਸ ਦੇ ਮਾਧਿਅਮ ਰਾਹੀਂ ਦੇਖ ਰਹੇ ਆ, ਮੈਂ ਉਹਨਾਂ ਨੂੰ ਕ੍ਰਿਸਮਸ ਤੇ ਨਵੇਂ ਸਾਲ ਦੀਆਂ ਮੁਬਾਰਕਾਂ ਦਿੰਦਾ ਹਾਂ। ਤੇ ਅੱਜ ਸਭ ਤੋਂ ਵੱਡਾ ਜਿਹੜਾ ਕ੍ਰਿਸਮਸ ਦਾ ਤਿਉਹਾਰ ਸਾਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ, ਤੇ ਉਸ ਦੇ ਮੌਕੇ ਦੇ ਉੱਤੇ ਅਸੀਂ ਸਾਰਿਆਂ ਨੂੰ ਪੀਸ ਤੇ ਸ਼ਾਂਤੀ ਦਾ ਸੰਦੇਸ਼ ਦਿੰਦੇ ਹਾਂ, ਤੇ ਜੋ ਕਿ ਹਰ ਇੱਕ ਇਨਸਾਨ ਦੇ ਜੀਵਨ ਦੇ ਲਈ ਬਹੁਤ ਹੀ ਇੰਪੋਰਟੈਂਟ ਹੈ, ਚਾਹੇ ਉਹਦੀ ਉਹ ਸਪਿਰਚੁਅਲ ਲਾਈਫ ਹੈ, ਚਾਹੇ ਉਹਦੀ ਸੰਸਾਰਿਕ ਜ਼ਿੰਦਗੀ ਹੈ। ਸੋ ਜਿਹੜਾ ਪੀਸ ਹੈ ਬਹੁਤ ਅਹਿਮ ਹੈ, ਤੇ ਪ੍ਰਭੂ ਯਿਸੂ ਮਸੀਹ ਨੇ ਇਸ ਧਰਤੀ ਤੇ ਸਭ ਤੋਂ ਵੱਡਾ ਸੰਦੇਸ਼ ਜਿਹੜਾ ਹੈ ਉਹ ਸ਼ਾਂਤੀ ਦਾ ਦਿੱਤਾ ਹੈ। ਤੇ ਅੱਜ ਸਾਡੇ ਦੁਆਰਾ ਵੀ ਖੋਜੇਵਾਲ ਦੀ ਧਰਤੀ ਤੋਂ ਸਾਰੀ ਦੁਨੀਆ ਨੂੰ, ਆਈ ਹੋਈ ਸੰਗਤ ਨੂੰ ਸ਼ਾਂਤੀ ਦਾ ਸੰਦੇਸ਼ ਦਿੱਤਾ ਗਿਆ।
ਪਾਸਟਰ ਜੀ, ਜਿਹੜੇ ਸਾਡੀ ਨਵੀਂ ਪੀੜ੍ਹੀ ਆ, ਉਹਨਾਂ ਬਾਰੇ ਅਸੀਂ ਜਾਣਨਾ ਚਾਹੁੰਦੇ ਕਿ ਪ੍ਰਭੂ ਯਿਸੂ ਮਸੀਹ ਦੀ ਸ਼ੁਰੂਆਤ, ਜਨਮ, ਉਹਨਾਂ ਦਾ ਜੀਵਨ ਕਿੱਥੋਂ ਸ਼ੁਰੂ ਹੋਇਆ ਸੀ? ਥੋੜਾ ਬਰੀਫ ਦੱਸੋ।
ਐਕਚੁਅਲੀ ਜੇ ਅਸੀਂ ਇਤਿਹਾਸ ਦੇ ਅਨੁਸਾਰ ਇਹਦੇ ਉੱਤੇ ਥੋੜਾ ਧਿਆਨ ਕਰੀਏ ਤਾਂ ਪਵਿੱਤਰ ਬਾਈਬਲ ਦੱਸਦਾ ਹੈ ਕਿ ਪਰਮੇਸ਼ਵਰ ਨੇ ਇਨਸਾਨ ਨੂੰ ਬਣਾਇਆ ਤੇ ਇਨਸਾਨ ਦਾ ਰਿਸ਼ਤਾ ਜਦੋਂ ਪਰਮੇਸ਼ਵਰ ਦੇ ਨਾਲੋਂ ਟੁੱਟ ਗਿਆ, ਫਿਰ ਪਰਮੇਸ਼ਵਰ ਨੇ ਇੱਕ ਯੋਜਨਾ ਨੂੰ ਤਿਆਰ ਕੀਤਾ ਕਿ ਉਸੇ ਇਨਸਾਨ ਨੂੰ, ਸ੍ਰਿਸ਼ਟੀ ਨੂੰ ਦੁਬਾਰਾ ਆਪਣੇ ਨਾਲ ਜੋੜਿਆ ਜਾਵੇ। ਤੇ ਫਿਰ ਬਾਈਬਲ ਦੱਸਦਾ ਹੈ ਕਿ ਪ੍ਰਭੂ ਯੀਸੂ ਮਸੀਹ ਇਸ ਧਰਤੀ ਉੱਤੇ ਆਏ ਤੇ ਉਹ ਰਿਸ਼ਤੇ ਨੂੰ ਗੰਢਣ ਦੇ ਲਈ ਇਸ ਧਰਤੀ ਦੇ ਉੱਤੇ ਸੱਚਾਈ ਤੇ ਕਿਰਪਾ ਦੇ ਨਾਲ ਇਸ ਧਰਤੀ ਦੇ ਉੱਤੇ ਉਹਨਾਂ ਨੇ ਪਵਿੱਤਰ ਆਤਮਾ ਦੇ ਦੁਆਰਾ ਜਨਮ ਲਿਆ। ਤੇ ਇਸੇ ਕਰਕੇ ਸਭ ਤੋਂ ਵੱਡਾ ਜਿਹੜਾ ਕ੍ਰਿਸਮਸ ਦਾ ਤਿਉਹਾਰ ਮਨਾਇਆ ਜਾਂਦਾ ਆ, ਇੱਕ ਸ਼ਾਂਤੀ ਆ ਗਈ ਇਨਸਾਨ ਨੂੰ ਪਰਮੇਸ਼ਵਰ ਦੇ ਨਾਲ ਦੁਬਾਰਾ ਮਿਲਾਪ ਦੇ ਵਿੱਚ ਆ ਕੇ।
ਕ੍ਰਿਸਮਸ ਨੂੰ ਵੱਡੇ ਦਿਨ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਸਰ?
ਉਹ ਤਾਂ ਬਹੁਤ ਸਧਾਰਨ ਜਿਹੀ ਗੱਲ ਹੈ ਕਿ ਯੂਨੀਵਰਸ ਦੇ ਅੰਦਰ ਜਦੋਂ ਅਸੀਂ ਦੇਖਦੇ ਹਾਂ ਤੇ ਜਿਹੜੇ ਦਿਨ ਆ, ਮੌਸਮ ਆ, ਉਹ ਬਦਲਦੇ ਆ, ਤੇ ਉਹ ਐਕਚੁਅਲੀ ਉਹਦੇ ਨਾਲ ਜਿਹੜਾ ਉਹ ਲਿੰਕ ਕਰਦਾ ਗੱਲ, ਇਸ ਕਰਕੇ ਉਹਨੂੰ ਵੱਡਾ ਦਿਨ ਵੀ ਕਿਹਾ ਜਾਂਦਾ ਹੈ। ਦਿਨਾਂ ਦਾ ਫਰਕ ਪੈ ਜਾਂਦਾ।
ਕ੍ਰਿਸਮਸ ਡੇ ਦੇ ਉੱਤੇ ਸੰਗਤਾਂ ਨੂੰ ਕੀ ਸੰਦੇਸ਼ ਹੈ?
ਸੰਗਤਾਂ ਨੂੰ ਸਭ ਤੋਂ ਵੱਡਾ ਸੰਦੇਸ਼ ਇਹ ਆ ਕਿ ਆਪਣੀ ਕਿਰਤ ਕਰੋ, ਪਰਮੇਸ਼ਵਰ ਦਾ ਸਿਮਰਨ ਕਰੋ ਤੇ ਕਿਸੇ ਉੱਤੇ ਜ਼ੁਲਮ ਨਾ ਕਰੋ। ਜੋ ਪਰਮਾਤਮਾ ਨੇ ਦਿੱਤਾ ਆ ਉਹਦੇ ਰਜ਼ਾ ਦੇ ਵਿੱਚ ਰਹੋ ਔਰ ਕੋਸ਼ਿਸ਼ ਕਰੋ ਆਪਣੇ ਜੀਵਨ ਦੇ ਅੰਦਰ ਅੱਗੇ ਵਧਣ ਦੇ ਲਈ।
ਪਾਸਟਰ, ਨੌਜਵਾਨ ਪੀੜ੍ਹੀ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਅੱਜ ਦੇ?
ਨੌਜਵਾਨ ਪੀੜ੍ਹੀ ਲਈ ਬਹੁਤ ਵੱਡੇ ਸੰਦੇਸ਼ ਆ। ਪਹਿਲਾ ਸੰਦੇਸ਼ ਤਾਂ ਇਹੀ ਆ ਕਿ ਅੱਜ ਕੱਲ ਅਸੀਂ ਜਿਹੜੀ ਆਰਟੀਫਿਸ਼ਲ ਜਿਹੜੀ ਇੰਟੈਲੀਜੈਂਸੀ ਆ, ਉਹਦੇ ਵਿੱਚ ਬਹੁਤ ਜ਼ਿਆਦਾ ਅਸੀਂ ਫਸ ਗਏ ਆ। ਅਸੀਂ ਆਪਣਾ ਲਾਈਫ ਸਟਾਈਲ ਚੇਂਜ ਕਰ ਲਿਆ। ਸਾਨੂੰ ਲੱਗਦਾ ਆ ਕਿ ਉਹਦੇ ਵਿੱਚ ਅਸੀਂ ਜ਼ਿਆਦਾ ਅੱਗੇ ਵੱਧ ਸਕਦੇ ਆ, ਪਰ ਜਿਹੜਾ ਆਪਣਾ ਲਾਈਫ ਸਟਾਈਲ ਪਰਮੇਸ਼ਵਰ ਦੇ ਵੱਲੋਂ ਦਿੱਤਾ ਗਿਆ ਉਹਨੂੰ ਨਾ ਬਦਲਿਆ ਜਾਵੇ, ਨਸ਼ਿਆਂ ਤੋਂ ਦੂਰ ਰਿਹਾ ਜਾਵੇ ਔਰ ਜੋ ਸਮਾਜਿਕ ਬੁਰਾਈਆਂ ਆ ਉਹਦਾ ਹਿੱਸਾ ਨਹੀਂ ਬਣਨਾ ਚਾਹੀਦਾ, ਔਰ ਪਰਮੇਸ਼ਵਰ ਦੀ ਆਗਿਆਕਾਰੀ ਨੂੰ ਜਾਣਨਾ ਤੇ ਉਹਦੇ ਨਾਲ ਜੁੜੇ ਰਹਿਣ ਬਾਰੇ ਅੱਜ ਦੀ ਪੀੜ੍ਹੀ ਲਈ ਬਹੁਤ ਵੱਡਾ ਸੰਦੇਸ਼ ਹੈ।
ਤੁਸੀਂ ਅੱਜ ਵੀ ਪ੍ਰਾਰਥਨਾ ਕੀਤੀ ਹੈ, ਹਰ ਸਾਲ ਪ੍ਰਾਰਥਨਾ ਹੁੰਦੀ ਹੈ, ਜਿਹੜੀਆਂ ਲਾਸਟ ਵਾਰ ਪ੍ਰਾਰਥਨਾ ਹੋਈਆਂ ਸੀ, ਉਹ 'ਚ ਕਿੰਨੇ ਕੁ ਜਿਹੜੇ ਆਪਣੇ ਸਫਲਤਾ ਮਿਲੀ?
ਸੌਰੀ?
ਜਿਹੜੀ ਲਾਸਟ ਵਾਰ ਤੁਸੀਂ ਪ੍ਰਾਰਥਨਾ ਕੀਤੀ, ਤਾਂ ਅੱਜ ਵੀ ਪ੍ਰਾਰਥਨਾ ਹੋਈ ਬੱਚਿਆਂ ਵਾਸਤੇ, ਕਈ ਪ੍ਰਾਰਥਨਾ, ਤਾਂ ਲਾਸਟ ਵਾਰ ਕੀਤੀਆਂ ਸੀ, ਉਹ ਕਿੰਨੀ ਕੁ ਸੰਗਤ ਆਈ ਹੈ?
ਸੰਗਤ ਤੁਹਾਡੇ ਕੈਮਰਿਆਂ ਦੇ ਵਿੱਚ ਪਬਲਿਕ ਨੇ ਦੇਖ ਲੈਣੀ ਆ, ਪਰ ਗੱਲ ਇਹ ਆ ਕਿ ਜੋ ਆਪਾਂ ਕਹਿੰਦੇ ਆ ਮੰਚ ਦੇ ਉੱਤੇ, ਜੋ ਆਪਾਂ ਪ੍ਰੇਅਰਸ ਕਰਦੇ ਆ, ਉਹਨਾਂ ਦੇ ਰਿਜ਼ਲਟ ਕੀ ਆ। ਮੈਨੂੰ ਪਤਾ ਨਹੀਂ ਤੁਸੀਂ ਕੈਪਚਰ ਕੀਤਾ ਜਾਂ ਨਹੀਂ ਕੀਤਾ, ਘੱਟੋ ਘੱਟ 150 ਤੋਂ 200 ਦੇ ਕਰੀਬ ਨਵ ਜੰਮੇ ਬੱਚੇ ਤੁਸੀਂ ਦੇਖੇ ਆ। ਤੇ ਅੱਜ ਵੀ ਉਹ ਪਰਿਵਾਰਾਂ ਨੂੰ ਤੁਸੀਂ ਦੇਖਿਆ ਆ ਜਿਨ੍ਹਾਂ ਦੇ ਕੋਲ ਬੱਚੇ ਹੈ ਨਹੀਂ, ਉਹ ਵੀ ਮੇਰਾ ਖਿਆਲ 300, 350 ਦੀ ਗੈਦਰਿੰਗ ਦੇ ਵਿੱਚ ਲੋਕ ਆਏ ਸੀ ਜਿਨ੍ਹਾਂ ਲਈ ਅਸੀਂ ਪ੍ਰੇਅਰ ਕੀਤੀ ਆ। ਤੇ ਜਿਹੜੇ ਵਿਸ਼ਵਾਸ ਕਰਨਗੇ, ਹੋਪਫੁਲੀ ਅਗਲੇ ਸਾਲ ਫਿਰ, ਮੈਂ ਉਮੀਦ ਕਰਦਾ ਪਰਮੇਸ਼ਰ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਤੁਸੀਂ ਇੱਥੇ ਹੋਵੋ ਸਾਡੇ ਨਾਲ ਤੇ ਤੁਸੀਂ ਉਹਨਾਂ ਦੇ ਹੱਥਾਂ 'ਚ ਵੀ ਬੱਚੇ ਦੇਖੋਗੇ। God bless you. ਧੰਨਵਾਦ।
ਅੱਜ ਸਾਰੀ ਦੁਨੀਆ ਦੇ ਵਿੱਚ ਜੋ ਕ੍ਰਿਸਮਸ ਡੇ ਦਾ ਮਨਾਇਆ ਜਾ ਰਿਹਾ ਹੈ, ਪ੍ਰਭੂ ਯਿਸੂ ਮਸੀਹ ਅੱਜ ਦੇ ਦਿਨ ਪ੍ਰਗਟ ਹੋਏ ਸੀ, ਅਸੀਂ ਇਸ ਨੂੰ ਵੱਡਾ ਦਿਨ ਵੀ ਆਖਦੇ ਹਾਂ। ਸੋ ਅੱਜ ਸਾਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਵੀ ਪ੍ਰਭੂ ਯਿਸੂ ਦੇ ਪੈਰੋਕਾਰ ਨੇ, ਅੱਜ ਦਾ ਦਿਨ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਔਰ ਅੱਜ ਉਸ ਦੇ ਤਹਿਤ ਮੈਂ ਖੋਜੇਵਾਲ ਆਇਆ ਹਾਂ ਗੁਰੂ ਮਹਾਰਾਜ ਦਰਸ਼ਨ ਕਰਨ ਵਾਸਤੇ। ਸਾਥੀਓ, ਪ੍ਰਭੂ ਯਿਸੂ ਮਸੀਹ ਦੁਨੀਆ ਤੇ ਆਏ, ਉਸ ਵੇਲੇ ਉਹਨਾਂ ਨੇ ਜੋ ਦੁਨੀਆ ਦੇ ਉੱਪਰ ਊਂਚ ਨੀਚ ਦਾ, ਬਹੁਤ ਦੁੱਖਾਂ ਦਾ ਜੋ ਜੀਵਨ ਬਤੀਤ ਕਰ ਰਹੇ ਸਨ, ਉਹਨਾਂ ਦੇ ਉਧਾਰ ਲਈ ਉਹ ਇਸ ਦੁਨੀਆ ਤੇ ਆਏ ਸਨ। ਔਰ ਜਦੋਂ ਉਹਨਾਂ ਨੇ ਆ ਕੇ ਆਪਣਾ ਜੀਵਨ ਜੋ ਬਤੀਤ ਕੀਤਾ, ਦੂਜਿਆਂ ਦੀ ਭਲਾਈ ਲਈ, ਮਨੁੱਖਤਾ ਦੀ ਸੇਵਾ ਲਈ ਔਰ ਦੂਜਿਆਂ ਨੂੰ ਅੱਛੇ ਰਸਤੇ ਲਾਉਣ ਦੇ ਵਾਸਤੇ ਉਹ ਦੁਨੀਆ ਤੇ ਆਏ ਸਨ। ਅੱਜ ਦਾ ਜੋ ਅਸੀਂ ਦੇਖਿਆ ਜਾਏ ਅਗਰ, ਉਹਨਾਂ ਹਮੇਸ਼ਾ ਇਨਸਾਨ ਨੂੰ, ਦੂਜਿਆਂ ਨੂੰ ਮਾਫ ਕਰਨ ਦਾ ਜੋ ਹੈ, ਅਗਰ ਕੋਈ ਮਾੜਾ ਕੰਮ ਕਰਦਾ ਹੈ, ਉਸ ਨੂੰ ਮਾਫ ਕਰਨਾ ਔਰ ਉਹਨੂੰ ਅੱਛੇ ਰਾਹ ਦੇ ਉੱਪਰ ਲਾਉਣ ਦਾ ਸੰਦੇਸ਼ ਦਿੱਤਾ ਸੀ। ਉਹਦੇ ਨਾਲ ਨਾਲ ਉਹਨਾਂ ਨੇ ਮਨੁੱਖਤਾ ਦੀ ਸੇਵਾ।